ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅਖਾਣਾਂ ਲੈ ਕੇ ਆਏ ਹਾਂ। ਪਹਿਲੀ ਅਖਾਣ ਹੈ, ਇੱਕ ਮੱਛੀ ਸਾਰੇ ਜਲ ਨੂੰ ਗੰਦਾ ਕਰ ਦਿੰਦੀ ਹੈ। ਇੱਕ ਮਾੜਾ ਵਿਅਕਤੀ ਹੋਰਨਾਂ ਲਈ ਵੀ ਨਮੋਸ਼ੀ ਦਾ ਕਾਰਨ ਬਣਦਾ ਹੈ। ਰਾਮੇ ਹੋਰਾਂ ਦਾ ਛੋਟਾ ਭਰਾ ਚੋਰੀ ਦੇ ਦੋਸ਼ ਵਿੱਚ ਫੜਿਆ ਗਿਆ। ਲੋਕਾਂ ਨੇ ਰਾਮੇ ਹੋਰਾਂ ਦੇ ਆਚਰਣ ਤੇ ਵੀ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਇਸ ਵਿੱਚ ਰਾਮੇ ਹੋਰਾਂ ਦਾ ਕਸੂਰ ਨਹੀਂ। ਅਸਲ ਵਿੱਚ ਇੱਕ ਮੱਛੀ ਸਾਰੇ ਜਲ ਨੂੰ ਗੰਦਾ ਕਰ ਦਿੰਦੀ ਹੈ। ਦੂਸਰੀ, ਕੋਠਾ ਉਸਰਿਆ ਤਰਖਾਣ ਵਿਸਰਿਆ। ਕੰਮ ਹੋ ਜਾਣ ਤੇ ਕਰਨ ਵਾਲੇ ਦਾ ਧੰਨਵਾਦ ਵੀ ਨਾ ਕਰਨਾ। ਆਪਣਾ ਮਤਲਬ ਪੂਰਾ ਹੋ ਜਾਣ ਮਗਰੋਂ ਜਦੋਂ ਉਹਨਾਂ ਮੇਰੀ ਪਰਵਾਹ ਕਰਨੀ ਛੱਡ ਦਿੱਤੀ ਤਾਂ ਮੈਂ ਕਿਹਾ, ਇਹਨਾਂ ਦੀ ਤਾਂ ਉਹ ਗੱਲ ਹੈ, ਅਖੇ ਕੋਠਾ ਉਸਰਿਆ ਤਰਖਾਣ ਵਿਸਰਿਆ। ਤੀਸਰੀ, ਖੂਹ ਪੁੱਟਦੇ ਨੂੰ ਖਾਤਾ ਤਿਆਰ। ਕਿਸੇ ਦਾ ਬੁਰਾ ਕਰਨ ਵਾਲੇ ਦਾ ਆਪਣਾ ਬੁਰਾ ਹੋ ਜਾਂਦਾ ਹੈ। ਜਦੋਂ ਜੀਪ ਵਿੱਚ ਸਵਾਰ ਇੱਕ ਡਾਕੂ ਇੱਕ ਸਕੂਟਰ ਸਵਾਰ ਨੂੰ ਲੁੱਟਣ ਲਈ ਪਿੱਛੋਂ ਜੀਪ ਮਾਰ ਕੇ ਉਸ ਦਾ ਸਕੂਟਰ ਡੇਗਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਉਹਨਾਂ ਦੀ ਜੀਪ ਬੇਕਾਬੂ ਹੋ ਕੇ ਇੱਕ ਦਰੱਖਤ ਵਿੱਚ ਵੱਜੀ ਤੇ ਫਿਰ ਨਾਲੇ ਵਿੱਚ ਜਾ ਡਿੱਗੀ। ਫਲਸਰੂਪ ਦੋਵੇਂ ਡਾਕੂ ਮਾਰੇ ਗਏ। ਸਿਆਣਿਆਂ ਨੇ ਠੀਕ ਹੀ ਕਿਹਾ ਹੈ, ਖੂਹ ਪੁੱਟਦੇ ਨੂੰ ਖਾਤਾ ਤਿਆਰ। ਚੌਥੀ, ਖੇਤੀ ਖਸਮਾਂ ਸੇਤੀ। ਆਪਣੇ ਕੰਮ ਦਾ ਖਿਆਲ ਆਪ ਹੀ ਕਰਨਾ ਚਾਹੀਦਾ ਹੈ। ਜਦੋਂ ਤੋਂ ਮੈਂ ਦੁਕਾਨ ਨੌਕਰਾਂ ਦੇ ਆਸਰੇ ਛੱਡ ਕੇ ਆਪ ਬਾਹਰ ਜਾਣਾ ਸ਼ੁਰੂ ਕੀਤਾ ਹੈ, ਉਦੋਂ ਤੋਂ ਹੀ ਦੁਕਾਨ ਘਾਟੇ ਵਿੱਚ ਜਾ ਰਹੀ ਹੈ। ਸਿਆਣਿਆਂ ਠੀਕ ਹੀ ਕਿਹਾ ਹੈ, ਖੇਤੀ ਖਸਮਾਂ ਸੇਤੀ। ਪੰਜਵੀਂ, ਗਉ ਭਨਾਵੇ ਜਉ। ਮਤਲਬ ਲਈ ਸਭ ਕੁਝ ਕਰਨਾ। ਜਦੋਂ ਜੋਗਿੰਦਰ ਦਾ ਮਾਮਲਾ ਮੁਆਫ਼ ਨਹੀਂ ਸੀ ਹੋਇਆ, ਉਦੋਂ ਉਹ ਨੰਬਰਦਾਰ ਦਾ ਹਰ ਕੰਮ ਕਰਨ ਲਈ ਤਿਆਰ ਰਹਿੰਦਾ ਸੀ, ਪਰ ਹੁਣ ਜਦੋਂ ਉਸ ਦਾ ਹਰ ਕੰਮ ਹੋ ਗਿਆ ਤਾਂ ਉਹ ਉੱਧਰ ਤੱਕਦਾ ਵੀ ਨਹੀਂ। ਸਿਆਣਿਆਂ ਨੇ ਠੀਕ ਹੀ ਕਿਹਾ ਹੈ, ਗਉ ਭਨਾਵੇ ਜਉ। ਹਾਂਜੀ, ਇਹ ਸੀ ਕੁਝ ਅਖਾਣਾਂ। ਜੇ ਤੁਹਾਨੂੰ ਇਹ ਅਖਾਣਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ। Thank you.